ਵਿਧਾਨ ਸਭਾ ਹਲਕਾ ਰਾਜਾਸਾਂਸੀ ਅਧੀਨ ਆਉਂਦੇ ਪਿੰਡ ਸਾਰੰਗੜੇ ਵਿਖੇ ਐਸਸੀ ਪਰਿਵਾਰ ਨੂੰ ਜਾਤੀ ਸੂਚਕ ਸ਼ਬਦ ਬੋਲ ਕੇ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਤੇ ਪੁਲਿਸ ਨੂੰ ਦਰਖਾਸਤ ਦੇਣ ਦੇ ਬਾਵਜੂਦ ਵੀ ਕਾਰਵਾਈ ਨਾ ਹੋਈ। ਅੱਜ ਸਮੂਹ ਪਿੰਡ ਵਾਸੀਆਂ ਦੀ ਰੋਹ ਭਰੀ ਮੀਟਿੰਗ ਹੋਈ, ਜਿਸ ਵਿੱਚ ਬਹੁਜਨ ਸਮਾਜ ਪਾਰਟੀ ਅੰਬੇਦਕਰ ਦੇ ਪੰਜਾਬ ਪ੍ਰਧਾਨ ਕਵਲਜੀਤ ਸਹੋਤਾ, ਹਲਕਾ ਇੰਚਾਰਜ ਗੁਰਪਿੰਦਰ ਸਿੰਘ ਜੱਜ ਪਹੁੰਚੇ। ਉਹਨਾਂ ਆਪ ਸਰਕਾਰ ਖਿਲਾਫ ਸ਼ਬਦ ਵਿੱਚ ਨਾਅਰੇਬਾਜ਼ੀ ਕਰਦਿਆਂ ਕਿਹਾ, ਪੰਜਾਬ ਵਿੱਚ ਕੋਈ ਵੀ ਸਰਕਾਰ ਹੋਵੇ, ਹਮੇਸ਼ਾ ਦਲਿਤ ਪਰਿਵਾਰਾਂ ਨੂੰ ਲਤਾੜਿਆ ਗਿਆ ਹੈ। ਬੀਤੀ ਦਸ ਅਗਸਤ ਨੂੰ ਪਿੰਡ ਸਾਰੰਗੜੇ ਦੇ ਵਿਸ਼ਾਲ ਸਿੰਘ ਨੂੰ ਪਿੰਡ ਦੇ ਕੁਝ ਧਨਾਢ ਲੋਕਾਂ ਵੱਲੋਂ ਜਾਤੀ ਸੂਚਕ ਸ਼ਬਦ ਬੋਲੇ ਗਏ ਅਤੇ ਅਪਮਾਨਕ ਸ਼ਬਦ ਸ਼ਬਦਾਵਲੀ ਵਰਤ ਕੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਪਰਿਵਾਰ ਵੱਲੋਂ ਜਿਸ ਦੀ ਇੱਕ ਆਡੀਓ ਰਿਕਾਰਡਿੰਗ ਵੀ ਕੀਤੀ ਗਈ, ਜੋ ਪੁਲਿਸ ਨੂੰ ਪੇਸ਼ ਵੀ ਕੀਤੀ ਗਈ, ਪਰ ਪੁਲਿਸ ਨੇ ਸਿਆਸੀ ਸ਼ਹਿ ਤੇ ਕੋਈ ਪਰਚਾ ਨਹੀਂ ਦਰਜ ਕੀਤਾ। ਇਸ ਦਾ ਸਮੂਹ ਦਲਿਤ ਭਾਈਚਾਰੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਚੇਤਾਵਨੀ ਭਰੇ ਲਹਿਜ਼ੇ ਵਿੱਚ ਕਿਹਾ ਕਿ ਜੇਕਰ ਵਿਸ਼ਾਲ ਸਿੰਘ ਦੇ ਬਿਆਨੇ ਦੇ ਆਧਾਰ ਤੇ ਪੁਲਿਸ ਨੇ ਪਰਚਾ ਦਰਜ ਨਾ ਕੀਤਾ ਤਾਂ ਪੂਰੇ ਪੰਜਾਬ ਵਿੱਚ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਇਸ ਸੰਬੰਧੀ ਦੂਜੇ ਧਿਰ ਦੇ ਅੱਗੇ ਦੋਸ਼ਾਂ ਨੂੰ ਨਕਾਰਿਆ ਤੇ ਕਿਹਾ ਕਿ ਉਕਤ ਧਿਰ ਵੱਲੋਂ ਸਰਪੰਚ ਦੀ ਫੋਟੋ ਲਗਾ ਕੇ ਇੱਕ ਆਡੀਓ ਵਾਇਰਲ ਕੀਤੀ ਗਈ ਹੈ, ਇਸ ਸੰਬੰਧੀ ਅਸੀਂ ਸ਼ਿਕਾਇਤ ਦਰਜ ਕਰਵਾਈ। ਇਸ ਸੰਬੰਧੀ ਪੁਲਿਸ ਨਾਲ ਸੰਪਰਕ ਕਰਨ ਤੇ ਉਹਨਾਂ ਨੇ ਕਿਹਾ ਕਿ ਦੋਹਾਂ ਧਿਰਾਂ ਦੀਆਂ ਦਰਖਾਸਤਾਂ ਪ੍ਰਾਪਤ ਹੋਈਆਂ ਹਨ, ਜਾਂਚ ਪੜਤਾਲ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਸਾਰੰਗ ਦਾ ਵਾਸੀ ਹਾਂ।
ਹੂੰ
ਤੇ ਵੇਖੋ ਜੀ, ਗੱਲ ਕੋਈ ਵੀ ਨਹੀਂ ਹੋਈ, ਗੱਲ ਇੱਕ ਸਿਰਫ ਕਮੈਂਟ ਤੋਂ ਹੋਈ ਹੈ ਜੀ।
ਹੂੰ
ਕਿਉਂਕਿ ਥੋੜ੍ਹੇ ਦਿਨ ਹੋਏ ਉਹਨਾਂ ਪਹਿਲਾਂ ਪ- ਪਿੰਡ ਦੇ ਇੱਕ ਵੀਡੀਓ ਪਾਈ ਵੀ ਅਸੀਂ ਪਿੰਡ ਨੂੰ ਚੰਡੀਗੜ੍ਹ ਬਣਾਉਣਾ ਹੈ, ਤੇ ਮੈਂ ਇਹ ਉ- ਉਦੋਂ ਹ- ਹੈਗਾ ਗੁਜਰਾਤ, ਤੇ ਮੈਂ ਗੁਜਰਾਤ ਤੋਂ ਸਿਰਫ ਇਹੀ ਕਮੈਂਟ ਕੀਤਾ ਵੀ ਚਲੋ ਸ਼ਰਾਬ ਪੀਂਦੇ ਆ, ਕੌਣ ਨਹੀਂ ਪੀਂਦਾ, ਮੈਂ ਸਾਰੰਗੜੇ ਤੋਂ, ਮੈਨੂੰ ਪਤਾ ਕਿਹੜਾ ਕਿਹੜਾ ਸ਼ਰਾਬ ਪੀਂਦਾ ਤੇ ਕਿਹੜਾ ਕਿਹੜਾ ਨਹੀਂ ਪੀਂਦਾ।
ਹੂੰ ਹੂੰ
ਵੇਖੋ ਜੀ, ਨਾ ਉਹ 'ਚ ਮੈਂ ਕਿਸੇ ਦਾ ਨਾਂ ਲਿਆ, ਨਾ ਮੈਂ ਉਹ 'ਚ ਕਿਸੇ ਨੂੰ ਗਲਤ ਕਿਹਾ, ਤੇ ਇਹਨਾਂ ਕਿਹਾ ਵੀ ਮੈਂ ਕਿਸੇ ਨੂੰ ਮਤਲਬ ਕਿ ਗਾਲਾਂ ਕੱਢੀਆਂ ਵਾ, ਵੀ ਮੈਂ ਸਰਪੰਚ ਨੂੰ ਸਿੱਧੀਆਂ ਗਾਲਾਂ ਕੱਢੀਆਂ।
ਹੂੰ ਹੂੰ ਤੇ ਜਿਹੜੇ ਤੁਹਾਨੂੰ ਫੋਨ ਕੀਤਾ ਗਿਆ, ਤੁਹਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ, ਉਹ ਕਿਹਨਾਂ ਵੱਲੋਂ ਬੋਲੇ ਗਏ ਨੇ?
ਹਾਂਜੀ ਹਾਂਜੀ। ਵੇਖੋ ਜੀ, ਉਹ ਉਹ- ਜਿੰਨਾ ਵੀ ਗਲਤ ਸ਼ਬਦ ਬੋਲੇ ਆ, ਉਹ ਸਰਪੰਚ ਦੇ ਸਾਥੀ ਆ ਜੀ।
ਹੂੰ
ਹਾਂਜੀ।
ਕੌਣ ਆ, ਕੌਣ ਆ, ਉਹਦਾ ਕੋਈ ਪਤਾ ਤੁਹਾਨੂੰ?
ਨਾਂ ਨੂੰ ਪਤਾ ਨਾ ਕੀ ਨਾਂ ਹੈ?
ਹਾਂਜੀ, ਇੱਕ ਹੈਗਾ ਸਾਹਿਬ ਸਿੰਘ ਪੁੱਤਰ ਰਾਜ ਸਿੰਘ ਅ- ਰਾਜੂ ਸਿੰਘ, ਇੱਕ ਹੈਗਾ ਏ ਕਰਨਵੀਰ ਸਿੰਘ ਪੁੱਤਰ ਦਿਲਬਾਗ ਸਿੰਘ, ਤੇ ਇੱਕ ਹੈਗਾ ਜੀ ਸਰਪੰਚ ਦਾ ਭਰਾ ਗ- ਗੁਰਜੀਤ ਸਿੰਘ।
ਹੂੰ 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 ਕੀ ਕੀ ਗੱਲਾਂ ਕਹੀਆਂ ਗਈਆਂ, ਫੋ- ਦੱਸਿਆ ਗਿਆ
ਵੇਖੋ ਜੀ, ਸਾਨੂੰ ਉਹਦੇ ਵਿੱਚ ਬਹੁਤ ਹੀ ਮਤਲਬ ਕਿ ਮਾੜੇ ਸ਼ਬਦ ਬੋਲੇ, ਚੂੜਾ ਕਿਹਾ ਵੀ ਗੋਹੇ ਵਾਲੇ ਅੰਦਰ ਬਿਠਾ ਕੇ ਇਹਨਾਂ ਨੂੰ ਵੀ ਰੱਖਦੇ ਅਸੀਂ, ਵੀ ਇੱਦਾਂ ਬਹੁਤ ਜ਼ਿਆਦਾ ਗਲਤ ਬੋਲਿਆ ਕਿ ਵੀ।
ਮਾੜਾ
ਕਿਹੜੇ ਨੰਬਰ ਤੋਂ ਫੋਨ ਆਇਆ ਜਿਹੜਾ ਇਹ?
ਸਾਨੂੰ ਜੀ ਵੇਖੋ, ਕਾਲ ਮੈਨੂੰ ਆਈ ਆ ਸਾਹਿਬ ਸਿੰਘ ਦੇ ਫੋਨ ਤੋਂ।
ਹੂੰ ਫਿਰ ਤੁਸੀਂ ਇਸ ਸੰਬੰਧ ਦਰਖਾਸਤ ਦਿੱਤੀ ਪੁਲਿਸ ਨੇ, ਕਿ ਪੁਲਿਸ ਵੱਲੋਂ ਕੀ ਕਾਰਵਾਈ ਹੋਈ ਹੈ?
ਹਾਂਜੀ। ਵੇਖੋ ਜੀ, ਦਰਖਾਸਤ ਅਸੀਂ ਅਜੇ ਦਿੱਤੀ ਆ, ਪਰ ਅਜੇ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ।
ਅੱਜ ਕਿੰਨੇ ਕਿੰਨੇ ਦਿਨ ਹੋ ਗਏ ਆ?
ਅੱਜ ਮਤਲਬ ਕਿ
ਸੋਲਾਂ ਤੋਂ ਛੇ ਦਿਨ ਹੋ ਗਏ।
ਦਸ ਤਰੀਕ ਦੀ ਦਰਖਾਸਤ ਦਿੱਤੀ ਹੈ, ਪਰ ਅੱਜ ਹਾਂਜੀ ਪੰਜ ਛੇ ਦਿਨ ਹੋ ਗਏ, ਪਰ ਅੱਜ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ।
ਪੰਜ ਸਹੋਤਾ ਸਾਹਿਬ ਆਏ ਨੇ, ਕੀ ਕਹਿਣਾ ਚਾਹੋਗੇ ਤੇ?
ਹਾਂਜੀ, ਵੇਖੋ ਜੀ, ਅਸੀਂ ਤਾਂ ਇਹੀ ਇਹਨਾਂ ਗਾੜੀ ਅਪੀਲ ਕਰਾਂਗੇ ਵੀ ਸਾਨੂੰ ਇਨਸਾਫ ਚਾਹੀਦਾ ਜੀ।
ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਹਲਕਾ ਰਾਜਾਸਾਂਸੀ ਦੇ ਪਿੰਡ ਸਾਰੰਗੜੇ ਵਿੱਚ ਮੇਰਾ ਨੌਜਵਾਨ ਸਾਥੀ ਜੋ ਦਲਿਤ ਪਰਿਵਾਰ ਨਾਲ ਸੰਬੰਧਿਤ ਵਿਸ਼ਾਲ ਸਿੰਘ, ਜਿਨ੍ਹਾਂ ਨੇ ਕਿ ਬੀਤੀ ਬਾਰਾਂ ਤਰੀਕ ਨੂੰ ਪਿੰਡ ਦੇ ਸ਼ਰਾਰਤੀ ਅਨਸਰਾਂ ਵੱਲੋਂ, ਸ਼ਰਾਰਤੀ ਲੋਕਾਂ ਵੱਲੋਂ, ਜਾਤ ਦੇ ਹੰਕਾਰਿਆਂ ਵੱਲੋਂ ਵਿਸ਼ਾਲਜੀਤ ਨੂੰ ਫੋਨ ਕਰਕੇ ਇਹਨੂੰ ਡਰਾਉਣ, ਧਮਕਾਉਣ, ਜਾਤੀ ਸੂਚਕ ਬੋਲਣ ਔਰ ਜੁੱਤੀ 'ਚ ਪਾਣੀ ਪਿਆਉਣ ਦੀ ਗੱਲ ਕਹਿਣ ਤੇ ਅੱਜ ਬਸਪਾ ਅੰਬੇਡਕਰ ਪਾਰਟੀ ਇਹਨਾਂ ਦੇ ਪਿੰਡ ਵਿਸ਼ਾਲਜੀਤ ਨੂੰ ਇਨਸਾਫ ਦਿਵਾਉਣ ਲਈ ਪਹੁੰਚੀ ਹੈ।
ਜਦੋਂ ਦੀ ਆਡੀਓ ਵਾਇਰਲ ਹੋਈ ਆ, ਉਦੋਂ ਦਾ ਕਿੰਨਾ ਕੁ ਰੋਸ ਪਾਇਆ ਜਾ ਰਿਹਾ ਹੁਣ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਜਦੋਂ ਬਸਪਾ ਅੰਬੇਡਕਰ ਪਾਰਟੀ ਦੇ ਹਲਕਾ ਇੰਚਾਰਜ ਰਾਜਾਸਾਂਸੀ ਦੇ ਕੋਲ ਗੁਰਪਿੰਦਰ ਸਿੰਘ ਜੱਜ ਜੀ ਕੋਲ ਇਹ ਮਸਲਾ ਪਹੁੰਚਿਆ, ਉਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ। ਜਦੋਂ ਮੇਰੇ ਧਿਆਨ 'ਚ ਲਿਆਂਦਾ, ਅਸੀਂ ਉਹਨਾਂ ਨੇ ਉਸੇ ਵਕਤ ਕਿਹਾ ਵੀ ਆਪਾਂ ਨੂੰ ਸਾਰੰਗੜੇ ਪਿੰਡ 'ਚ ਇੱਕ ਦਲਿਤ ਪਰਿਵਾਰ ਨਾਲ ਬਹੁਤ ਵੱਡਾ ਧੱਕਾ ਹੋਇਆ। ਦੇਸ਼ ਦੀ ਆਜ਼ਾਦੀ ਅਠੱਤਰ ਸਾਲ ਬਾਅਦ ਵੀ ਜਿਹੜੇ ਲੋਕ ਕਹਿੰਦੇ ਆ ਵੀ ਇਹ ਝੂਠੀਆਂ ਗੱਲਾਂ ਬਣਾਈਆਂ ਜਾਂਦੀਆਂ, ਅੱਜ ਦੇ ਸਮੇਂ 'ਚ ਕੋਈ ਜਾਤੀ ਸੂਚਕ ਨਹੀਂ ਬੋਲਦਾ। ਅੱਜ ਦੀ ਰਿਕਾਰਡਿੰਗ ਇਹ ਸਾਬਤ ਕਰਦੀ ਆ ਵੀ ਅੱਜ ਵੀ ਦਲਿਤ ਪਰਿਵਾਰਾਂ ਦੇ ਨਾਲ ਧਨਾਢ ਲੋਕ, ਜਾਤ ਦੇ ਹੰਕਾਰੇ ਲੋਕ ਅੱਜ ਤਸ਼ੱਦਦ ਕਰ ਰਹੇ ਆ, ਜਾਤ ਦੇ ਹੰਕਾਰੇ ਲੋਕ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਮੈਂ ਉਹਨਾਂ ਜਾਤ ਦੇ ਹੰਕਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਆਪਣੀਆਂ ਕੋਝੀਆਂ ਚਾਲਾਂ ਤੋਂ ਬਾਜ਼ ਆ ਜਾਣ। ਬਸਪਾ ਅੰਬੇਡਕਰ ਪਾਰਟੀ ਪੰਜਾਬ 'ਚ ਪੂਰੇ ਦਲਿਤਾਂ ਦੀ ਮੂਵਮੈਂਟ ਆ, ਦਲਿਤਾਂ ਨੂੰ ਇਨਸਾਫ ਦਿਵਾਉਣ ਲਈ ਬਹੁਤ ਵੱਡੇ ਪੱਧਰ ਤੇ ਸੰਘਰਸ਼ ਕਰ ਰਹੀ ਆ। ਜੇਕਰ ਪੰਜਾਬ ਦੇ ਡੀਜੀਪੀ ਸਾਹਿਬ ਨੇ, ਦਿਹਾਤੀ ਐਸਐਸਪੀ ਸਾਹਿਬ ਚੁਗਾਵੇਂ, ਲੋਪੋਕੇ ਚੁਗਾਵੇਂ ਦੇ ਐਸਐਚਓ ਸਾਹਿਬ ਕੋਲ ਦਸ ਤਰੀਕ ਦੀਆਂ ਕੰਪਲੇਂਟਾਂ ਗਈਆਂ, ਮੈਂ ਐਸਐਚਓ ਸਾਹਿਬ ਨੂੰ ਬੇਨਤੀ ਕਰਦਾ ਵੀ ਜਦੋਂ ਦਸ ਤਰੀਕ ਦੀ ਕੰਪਲੇਂਟ ਤੁਹਾਡੇ ਕੋਲ ਗਈ ਸੀ, ਤੁਹਾਡਾ ਫਰਜ਼ ਬਣਦਾ ਸੀ ਉਸੇ ਟਾਈਮ ਫੌਰਨ ਐਕਸ਼ਨ ਕਰਨਾ। ਇੱਥੋਂ ਸਾਬਤ ਹੁੰਦਾ ਵੀ ਪ੍ਰਸ਼ਾਸਨ ਵੀ ਸਰਮਾਏਦਾਰ ਲੋਕਾਂ ਨਾਲ ਮਿਲਿਆ ਹੋਇਆ ਆ, ਪ੍ਰਸ਼ਾਸਨ ਵੀ ਸਰਮਾਏਦਾਰ ਲੋਕਾਂ ਦੀ ਗੱਲ ਕਰਦਾ ਆ। ਪ੍ਰਸ਼ਾਸਨ ਕੋਲ ਜਦੋਂ ਦਰਖਾਸਤ ਐਸਸੀ ਐਕਟ ਦੀ ਕੀਤੀ ਜਾਂਦੀ ਆ, ਪ੍ਰਸ਼ਾਸਨ ਕਹਿੰਦਾ ਤੁਹਾਡੇ ਕੋਲ ਸਬੂਤ ਕੀ ਆ? ਮੈਂ ਐਸਐਚਓ ਸਾਹਿਬ, ਐਸਐਸਪੀ ਦਿਹਾਤੀ ਸਾਹਿਬ ਨੂੰ ਬੇਨਤੀ ਕਰਦਾ ਵੀ ਐਸਐਸਪੀ ਸਾਹਿਬ, ਇਹਨਾਂ ਕੋਲ ਤਾਂ ਰਿਕਾਰਡਿੰਗ ਵੀ ਆ, ਤੁਸੀਂ ਰਿਕਾਰਡਿੰਗ ਕਾਰਡ ਡਿਟੇਲ ਕਢਾਓ ਵੀ ਇਹ ਕਿਹੜਾ ਮਨੁੱਖ ਗੰਦੀ ਸ਼ਬਦਾਵਲੀ ਵਰਤ ਰਿਹਾ, ਉਹਨੂੰ ਨੱਥ ਪਾਉਣ ਲਈ ਤੁਹਾਨੂੰ ਅੱਜ ਤੋਂ ਪਹਿਲਾਂ ਪਰਚਾ ਕਰਕੇ ਵਿਸ਼ਾਲਜੀਤ ਨੂੰ ਇਨਸਾਫ ਦਵਾ ਦੇਣਾ ਚਾਹੀਦਾ ਸੀ। ਪਰ ਤੁਸੀਂ ਕਿਹੜੇ ਸਮੇਂ ਦੀ ਉਡੀਕ ਕਰ ਰਹੇ ਜੋ? ਕੀ ਵਿਸ਼ਾਲਜੀਤ ਨੂੰ ਮਾਰ ਦੇਣ? ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਔਰ ਚੇਤਾਵਨੀ ਦਿੰਦਾ ਵੀ ਜਲਦ ਜੇਕਰ ਤੁਸੀਂ ਇਹ ਵਿਸ਼ਾਲਜੀਤ ਦੇ ਬਿਆਨਾਂ ਤੇ ਪਰਚਾ ਨਾ ਦਰਜ ਕੀਤਾ, ਇਹ ਮੂਵਮੈਂਟ ਪੂਰੇ ਪੰਜਾਬ ਕੀ ਪੂਰੇ ਦੇਸ਼ 'ਚ ਰੰਗ ਫੜਦੀ ਜਾਊਗੀ।
ਕਰਨੀ ਚਾਹੁੰਦਾ ਸਾਰਿਆਂ ਵੀਰਾਂ ਨੂੰ, ਸਰ ਜਿੰਨੇ ਵੀ ਸੋਸ਼ਲ ਮੀਡੀਆ ਚਲਾਉਂਦੇ, ਜਿਹੜੀ ਆ ਫੋਟੋ ਆ ਜਿਹੜੇ ਉੱਤੇ ਲਿਖਿਆ ਅਵਤਾਰ ਸਿੰਘ ਲਾਲੀ ਗਾਲਾਂ ਕੱਢ ਰਿਹਾ, ਬੇਨਤੀ ਆ ਕਿ ਇਹ ਫੋਨ ਨਾ ਕਿਸੇ ਨੂੰ ਕਰੋ, ਨਾ ਕੋਈ ਮਾੜਾ ਕਮੈਂਟ ਲਿਖੋ। ਸਰਪੰਚ ਸਾਹਿਬ ਦੀ ਬਿਲਕੁਲ ਆਵਾਜ਼ ਨਹੀਂ ਆ, ਸੌ ਨਹੀਂ ਇੱਕ ਸੌ ਦਸ ਪਰਸੈਂਟ ਮੈਂ ਆਨਾ ਵਾਂ ਵੀ ਇਹ ਆਵਾਜ਼ ਨਹੀਂ ਆ।
ਇਹਨਾਂ ਪਿੰਡ ਵਾਲੇ ਵੀਰਾਂ ਨੂੰ ਵੀ ਪਤਾ ਵੀ ਉਹਦੀ ਆਵਾਜ਼ ਨਹੀਂ ਆ, ਪਰ ਬਦਨਾਮ ਨਾ ਕਰੋ ਨਜਾਇਜ਼ ਸੋਸ਼ਲ ਮੀਡੀਆ ਤੇ ਨਾ ਆਖੀ ਜਾਓ ਸਰਪੰਚ ਗਾਲਾਂ ਕੱਢੀ ਜਾਂਦਾ। ਆਡੀਓ ਕਿਸੇ ਦੀ ਆ, ਫੋਟੋ ਸਰਪੰਚ ਦੀ ਲਾਤੀ ਆ। ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਕੋਈ ਵੀ ਵੀਰ ਫੋਨ ਨਾ ਕਰੋ, ਕੋਈ ਕਮੈਂਟ ਨਾ ਕਰੋ। ਇਹ ਸਾਰਾ ਫੇਕ ਜੇ, ਝੂਠਾ ਜੇ। ਸਰਪੰਚ ਦੀ ਫੋਟੋ ਲਾ ਕੇ ਤੇ ਆਡੀਓ ਕਿਸੇ ਦੀ ਲਾਈ ਆ। ਇਹ ਵੀਰ ਆਪੇ ਦੱਸਣ ਉਹ ਆਡੀਓ ਕਿਹਦੀ ਆ। ਸਰਪੰਚ ਸਾਹਿਬ ਨੂੰ ਬਦਨਾਮ ਕੀਤਾ ਜਾ ਰਿਹਾ। ਹਾਂ ਜੀ, ਤਿੰਨ ਸਾਡੇ ਮੈਂਬਰ ਆ, ਚਾਰ ਉਧਰ ਐਸੀ ਭਾਈਚਾਰੇ ਦੇ, ਸਾਰੇ ਸਾਡੇ ਨਾਲ ਬੋਲਦੇ, ਸਾਰੇ ਕੁੰਦੇ ਆ। ਫਿਰ ਵਾਲਮੀਕ ਮੰਦਿਰ ਜਿਹੜਾ ਵਾ, ਸਾਡੇ ਸਰਪੰਚ, ਮੇਰੇ ਪਿਤਾ ਜੀ ਜਦੋਂ ਸਰਪੰਚ ਸੀ ਪਹਿਲਾਂ, ਅਸੀਂ ਥਾਂ ਦਿੱਤਾ ਵਾ, ਫਿਰ ਉਹਦਾ ਨੀਂਹ ਪੱਥਰ ਅਸੀਂ ਖੁਦ ਰੱਖਿਆ ਵਾ, ਉੱਥੇ ਗ੍ਰਾਂਟ ਲੈ ਕੇ ਦਿੱਤੀ ਆ। ਹਰੇਕ ਵਾਲਮੀਕ ਜਿਹੜਾ ਆਪਣਾ ਦਿਹਾੜਾ ਮਨਾਉਂਦੇ ਆ, ਇੱਥੇ ਮੇਲਾ ਮਨਾਉਂਦੇ ਆ, ਜੋੜ ਮੇਲਾ, ਅਸੀਂ ਉੱਥੇ ਜਾਂਦੇ ਆ, ਸਾਨੂੰ ਮਾਣ ਸਨਮਾਨ ਦਿੰਦੇ ਆ। ਪਿੰਡ ਦੇ ਵਿੱਚੋਂ ਸਾਨੂੰ ਇਕੱਲਿਆਂ ਨੂੰ ਇਹ ਸੱਦ ਕੇ ਸਰੂਪਾ ਦਿੰਦੇ ਆ ਵੀ ਤੁਸੀਂ ਬਣਾ ਕੇ ਦਿੱਤਾ। ਅੱਜ ਸਾਡੇ ਹੀ ਉਲਟ ਬੋਲੀ ਜਾਂਦੇ, ਉਲਟ ਬੋਲੀ ਜਾਂਦੇ ਨੇ। ਸਾਰੇ ਲੋਕ ਨਹੀਂ ਮਾੜੇ, ਮੈਂ ਦਾ ਸਾਰੇ ਵਾਲਮੀਕ ਭਾਈਚਾਰੇ ਦੇ ਲੋਕ ਨਹੀਂ ਮਾੜੇ, ਸਾਰੇ ਮਜ਼੍ਹਬੀ ਸਿੱਖ ਦੇ, ਪਰ ਦੋ ਚਾਰ ਬੰਦਿਆਂ ਨੇ ਅੱਗ ਲਾ ਕੇ ਉਹਨਾਂ ਪਤਾ ਨਹੀਂ ਕਿੱਦਣ ਗੁਜਰਾਤ ਚੱਲ ਜਾਣਾ, ਉਹਨਾਂ ਸਾਰੀ ਕੌਮ ਨੂੰ ਦੋ ਫੜਨ ਕਰਨ ਤੇ ਤੁੱਲੇ ਹੋਏ ਨੇ। ਮੈਂ ਬੇਨਤੀ ਕਰਨੀ ਚਾਹੁੰਦਾ ਵੀ ਸਰਪੰਚ ਦਾ ਫੋਟੋ ਸਰਪੰਚ ਦੀ ਲਾਈ ਜੇ, ਆਡੀਓ ਕਿਸੇ ਦੀ ਜੇ, ਕੋਈ ਆਡੀਓ ਨਾਲ ਸੰਬੰਧ ਨਹੀਂ, ਪਤਾ ਨਹੀਂ ਕਿਹਦੀ ਆ। ਤੇ ਇਹਨਾਂ ਸਰਪੰਚ ਸਾਹਿਬ ਨੂੰ ਹੁਣ ਕੋਈ ਕਮੈਂਟ ਨਾ ਕਰੇ ਸਰਪੰਚ ਸਾਹਿਬ ਦੀ ਫੋਟੋ ਤੇ। ਮੈਂ ਬੇਨਤੀ ਕਰਨਾ ਕੋਈ ਫੋਨ ਨਾ ਕਰੇ।
ਪਿੰਡ ਸਾਰੰਗੜੇ ਦੇ ਜਿਹੜੇ ਸਰਪੰਚ ਤੇ ਹੋਰ ਮੋਹਤਬਰ ਵਿਅਕਤੀ ਅੱਜ ਥਾਣੇ ਆਏ ਸੀ। ਇਹਨਾਂ ਸੰਬੰਧੀ ਜਿਹੜਾ ਇਹਨਾਂ ਦੇ ਪਿੰਡ ਦੇ ਵਿੱਚ ਹੀ ਰਹਿਣ ਵਾਲੇ ਵਸਨੀਕ ਜਿਹੜੇ ਨੇ, ਦੋ ਧਿਰਾਂ ਦਾ ਆਪਸ ਵਿੱਚ ਜਿਹੜਾ ਵਾ ਕਿ ਇੱਕ ਬੋਲ ਬੁਲਾਰਾ ਤੇ ਬਹਿਸਬਾਜ਼ੀ ਹੋਈ ਹੈ, ਜਿਹਨਾਂ ਸੰਬੰਧੀ ਦੋਵਾਂ ਧਿਰਾਂ ਵੱਲੋਂ ਜਿਹੜੀਆਂ ਦਰਖਾਸਤਾਂ ਮਸੂਲ ਹੋਈਆਂ, ਜਿਸ ਦੀ ਪੜਤਾਲ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਸੱਚਾਈ ਲਿਆ ਕੇ ਤੇ ਉਸ ਮੁਤਾਬਕ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇਗੀ।
ਦੇਖੋ ਜਿਵੇਂ।